ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਬਟਾਲਾ ਪੁਲਿਸ ਵੱਲੋਂ ਪਾਕਿਸਤਾਨ ਦੀ ਖੋਫੀਆ ਏਜੰਸੀ ਆਈਐਸਆਈ ਦੀ ਇੱਕ ਵੱਡੀ ਛਾੜਛਨੂ ناکਾਮ ਕਰਦੇ ਹੋਏ ਇੱਕ ਨੌਜਵਾਨ ਨੂੰ ਚਾਰ ਗਰਨੇਡ ਅਤੇ ਆਰਡੀਐਕਸ ਸਮੇਤ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਹੈ ਇਹ ਸਾਰੀ ਜਾਣਕਾਰੀ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ মিডিਆ ਨਾਲ ਸਾਂਝੀ ਕੀਤੀ ਉਹਨਾਂ ਦੱਸਿਆ ਕਿ ਬਟਾਲਾ ਦੀ ਥਾਣਾ ਸਦਰ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਅਤੇ ਬਟਾਲਾ ਦੇ ਨਜ਼ਦੀਕੀ ਪਿੰਡ ਬਲਪੁਰਿਆ ਤੋਂ 4 ਗਰਨੇਡ ਅਤੇ ਆਰਡੀਐਕਸ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇੱਕ ਵਿਅਕਤੀ ਰਵਿੰਦਰਪਾਲ ਸਿੰਘ ਰਵੀ ਨੂੰ ਕਾਬੂ ਕੀਤਾ ਗਿਆ ਹੈ ਅਤੇ ਉਸ ਦਾ ਇੱਕ ਸਾਥੀ ਫਰਾਰ ਹੈ। ਇੱਥੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇਹਨਾਂ ਦੇ ਸੰਬੰਧ ਅੱਤਵਾਦੀ ਹਰਿੰਦਰ ਸਿੰਘ ਰਿੰਦਾਨਾ ਹੈ ਜੋ ਕਿ ਪਾਕਿਸਤਾਨ ਵਿੱਚ ਹੈ। ਅਤੇ ਯੂਕੇ ਵਿੱਚ ਬੈਠੇ ਨਿਸ਼ਾਨ ਜੋੜੀਆ ਜੋ ਕਿ ਇੱਕ ਨਾਮੀ ਗੈਂਗਸਟਰ ਹੈ ਉਸ ਨਾਲ ਵੀ ਇਹਨਾਂ ਦੇ ਸਬੰਧ ਹਨ ਇਸ ਮੌਕੇ ਐਸਐਸਪੀ ਬਟਾਲਾ ਨੇ ਕੀ ਕੁਝ ਜਾਣਕਾਰ ਦਿੱਤੀ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾੜੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਯੋਗ ਡੀਜੀਪੀ ਪੰਜਾਬ ਡੀਆਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ਆਈਐਸਏ ਦਾ ਇੱਕ ਵੱਡਾ دہشتਗਰਦਾਨਾ ਮਨਸੂਬਾ ਬਟਾਲਾ ਪੁਲਿਸ ਨੇ ناکਾਮ ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹਨ ਇਹ ਬੇਸਿਕਲੀ 2 ਦਿਨ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੂਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਇਹਨਾਂ ਨੂੰ ਅਸੀਂ RG ਇਸ ਗ੍ਰੇਨੇਡਸ ਵੀ ਕਹਿੰਦੇ ਆ ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ originally but ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ 4 ਗ੍ਰੇਨੇਡਸ ਵੀ ਹੈਵ ਆਲਸੋ ਰਿਕਵਰਡ 1 ID ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸੀਗੀ ਤਾਂ ਜਦੋਂ ਬੌਮ ਡਿਸਪੋਜ਼ਲ ਸਕਵਾਡ ਨੇ ਇਹਦਾ ਮੌਈਨਾ ਕਰ ਲਿਆ ਤਾਂ RDX ਵਾਸ ਫਾਊਂਡ ਫਰਮ ਦਿਸ ਸੋ ਇਟ ਵਾਸ ਬੇਸਿਕਲੀ RDX ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਬੋਫੈਂਗ ਟਰਾਂਸ ਰੀਸੀਵਰ ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫਰਮ ਦ ਸਪੌਟ ਐਂਡ ਕੁਝ ਡੀ ਸ਼ੇਪਡ ਹੈੱਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦ ਰਿਕਵਰੀ ਇੱਕ ਐਫਆਈਆਰ ਨੰਬਰ 129 uh, dated 21/8/2025 was registered under relevant sections of explosives act at police station sadar ta jadon fir aage taptish tori ta ede vich asi dekh liya ke proper dahshatgardana ik shadyantra hai ta ede vich jada uapa act hai ude sections ede vich asi invoke karde ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ ਵਿਚ ਵਰ ਸੁਪਰਵਾਈਜ਼ਡ ਬਾਈ ਐਸਪੀ ਡੀ ਬਟਾਲਾ ਐਂਡ ਜਿਹੜੀ ਫਤੇਗੜ ਚੋੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਐਚਓ ਸੁਰਿੰਦਰਪਾਲ ਜੀ ਤਾਂ ਇਹ ਉੱਤੇ ਕੰਮ ਕਰਨ ਲੱਗ ਪਏ ਇਵੈਨਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕਨਸਾਈਨਮੈਂਟ ਹੈ ਇਟ ਵਾਸ ਪਲੇਸਡ ਬਾਈ ਟੂ ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਨਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕਨਸਾਈਨਮੈਂਟ ਉਥੇ ਰੱਖੀ ਸੀਗੀ ਬੇਸਿਕਲੀ ਇਹ ਚੁੱਕਣ ਲਈ ਉਥੇ ਰੱਖੀ ਗਈ ਸੀਗੀ ਤਾਂ ਇਹਦੇ ਵਿੱਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ ਏਲੀਅਸ ਰਵੀ ਰੈਜ਼ੀਡੈਂਟ ਆਫ ਪੁਰੀਆ ਕਲਾ ਹੀ ਵਾਸ ਅਪ੍ਰੀਹੈਂਡਿਡ ਇਨ ਦ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਸ਼ਾਫ ਕਰਤਾ ਜਾਂ ਜਿਹੜੀ ਇਵਨ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬੀਕੇਆਰ ਟੈਰਰਿਸਟ ਹੈ ਨਿਸ਼ਾਨ ਸਿੰਘ ਉਹ ਜੋੜੀਆ ਕਲਾ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਇਹ ਕਰੀਬਨ 2022 ਅਖੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਤਾਂ ਉੱਥੇ ਇਹਦਾ ਬਕੇਏ ਦੇ ਨਾਲ ਰਾਬਤਾ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਆ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਐਂਡ ਅਨਫਰਦਰ ਡਾਇਰੈਕਸ਼ਨਸ ਆਫ ਦਿਸ ਨਿਸ਼ਾਨ ਜੋੜੀਆਂ ਇਹਨਾਂ ਨੇ ਇਹ ਬਲਪੂਰੀਆਂ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਰੱਖ ਲਿਆ ਸੀਗਾ ਨਾਲ ਦੇ ਨਾਲ ਉਦੋਂ ਇਹਨਾਂ ਨੇ ਇਹਦਾ ਕੋਆਰਡੀਨੇਟ ਪਲੱਸ ਪਿਕਚਰਸ ਵਿਦ ਥੇਅਰ ਹੈਂਡਲਰ ਜਿਹੜਾ ਨਿਸ਼ਾਨ ਜੋੜੀਆਂ ਹੈ ਉਹਦੇ ਨਾਲ ਸ਼ੇਅਰ ਕੀਤੀਆਂ ਸੀਗੀਆਂ ਫਰਦਰ ਉਹਦੇ ਕਹਿਣ ਤੇ ਇਹ ਕਿਸੇ ਹੋਰ ਨੇ ਚੁਕਨਾ ਸੀਗਾ ਬਟ ਇਨ ਦਾ ਮੀਨ ਟਾਈਮ ਇਹਨੂੰ ਇੰਟਰਸੈਪਟ ਕੀਤਾ ਗਿਆ ਤਾਂ ਪੁਲਿਸ ਨੇ ਰਿਕਵਰੀ ਕਰ ਲਈ ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜਿਆ ਜਿਹਦੀ ਇਨਸਟਰਕਸ਼ਨਸ ਤੇ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਏ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਾ ਸੀਗਾ ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰ ਇੱਕ ਦਾ ਜਿਹੜਾ ਪੰਜਾਬ ਦਾ ਹੈ ਉਥੇ ਡਿਸਟਰਬੈਂਸ ਕ੍ਰੀਏਟ ਕਰਨੀ ਉਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਨੇ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥੋਟ ਸੱਚ ਅਟੈਂਪਟ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆਂ ਉਹਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕੋਰਸਪੋਂਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕਾਉਂਸਿਲੇਟ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਗਮ ਯੂਕੇ ਤਾਂ ਉਹਨਾਂ ਦੇ ਨਾਲ ਕੋਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹਨ देयर इज ਅ ਸਪੈਸ਼ਲ ਮਾਰਕਿੰਗ ਔਨ 뎀 ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸ ਪੀ ਐਲ ਮਤਲਬ ਸਪੈਸ਼ਲ ਐ ਜੀ ਆਰ 84 ਲਿਖਿਆ ਹੈ ਤਾਂ ਇਹਨੂੰ ਅਸੀਂ ਆਰ ਜੀ 84 ਵੀ ਕਹਿੰਦੇ ਹੈ ਤਾਂ ਆਸਟ੍ਰੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬਣਦਾ ਇਹ ਜਿਹੜਾ ਗ੍ਰੇਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀਗਾ ਪਿੱਛੇ ਵੀ ਕੁਝ ਇਨਸੀਡੈਂਟਸ ਹੋਏ ਤੋੜੇ ਧਿਆਨ ਚੀ ਹੋਇਆ ਹੋਗਾ ਕਿ ਇਵਨ ਬਟਾਲੇ 'ਚ ਕੁਝ ਇਨਸੀਡੈਂਟਸ ਹੋਏ ਪੁਲਿਸ ਸਟੇਸ਼ਨ ਤੇ ਗ੍ਰੇਨੇਡ ਛੁੱਟੇ ਗਏ ਦੋ ਵਾਰੀ ਇਵਨ ਦੇਰਾ ਬਾਬਾ ਨਾਨਕ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਕਰੇ ਗ੍ਰੇਨੇਡ ਛੁੱਟਿਆ ਗਿਆ ਸੋ ਇਹਨਾਂ ਦਾ ਵੀ ਇਸ ਤਰ੍ਹਾਂ ਦਾ ਮਨਸੂਬਾ ਸੀਗਾ ਕਿ ਅਸੀਂ ਪੁਲਿਸ ਬਿਲਡਿੰਗਸ ਜਾਂ ਜਿਹੜੀ ਗਵਰਨਮੈਂਟ ਬਿਲਡਿੰਗਸ ਹੈ ਉੱਥੇ ਉਹਨਾਂ ਨੂੰ ਆਪਾਂ ਨਿਸ਼ਾਨਾ ਬਣਾਈਏ ਬਟ ਜਿਹੜਾ ਟਾਈਮਲੀ ਇੰਟਰਵੈਨਸ਼ਨ ਤੇ ਜਿਹੜੀ ਇਹਦੇ ਵਿੱਚ ਮਿਹਨਤ ਗਈ ਹੈ ਉਹਦੇ ਨਾਲ ਇਹ ਸਾਰਾ ਇਹਨਾਂ ਦੀ ਜਿਹੜੀ ਸਕੀਮ ਇਹਨਾਂ ਦੇ ਜਿਹੜੇ ਮਨਸੂਬੇ ਉਹ ਨਾਗਮ ਹੋਏ। ਨਹੀਂ ਇਸ ਤਰ੍ਹਾਂ ਦੀ ਕੋਈ ਇਨਪੁਟ ਨਹੀਂ ਹੈ। ਇਹਦੇ ਵਿੱਚ ਜਿਹੜਾ ਪੂਰੀ ਕਾਂਸਪੀਰੇਸੀ ਹੈ ਇਹ ਅ ਇੱਥੇ ਅਲੱਗ-ਅਲੱਗ ਮੋਡਿਊਲਸ ਹੁੰਦੇ ਹੈ। ਇੱਕ ਡੈਡ ਲੈਟਰ ਬਾਕਸ ਟਾਈਪ ਆਪਰੇਟ ਕਰਦੇ ਹੈ ਕਿ ਕਿਸੇ ਨੇ ਇੱਥੇ ਰੱਖ ਲਿਆ। ਇਹਨੂੰ ਪਿਛਲੇ ਵਾਲੇ ਮੋਡਿਊਲ ਦਾ ਪਤਾ ਨਹੀਂ ਹੁੰਦਾ ਹੈ। ਬਟ ਅਸੀਂ ਆਲਰੇਡੀ ਉਹਨਾਂ ਮੋਡਿਊਲਸ ਤੇ ਵੀ ਵਰਕਆਊਟ ਕਰ ਰਹੇ ਨੇ ਤਾਂ ਉਹਨਾਂ ਕੋਲੋਂ ਫਿਰ ਸਾਨੂੰ ਐਗਜ਼ੈਕਟਲੀ ਸਪੈਸੀਫਿਕ ਇਨਫੋਰਮੇਸ਼ਨ ਮਿਲ ਜੂਗੀ। ਬਟ ਆਦਰਵਾਈਜ਼ ਇੰਟੈਲੀਜੈਂਸ ਵੱਲੋਂ ਵੀ ਸਾਨੂੰ ਕੁਝ ਕੁਝ ਇਨਪੁਟਸ ਆndੀਆਂ ਰਹਿੰਦੀਆਂ ਹੈ ਟਾਰਗੇਟਸ ਦੀ ਜਿਦੇ ਵਿੱਚ ਅਸੀਂ ਆਲਰੇਡੀ ਟਾਰਗੇਟ ਹਾਰਡਨਿੰਗ ਕੀਤੀ ਹੋਈ ਹੈ ਇੱਕ ਐਂਟੀਟੀ ਆਈ ਹੈ ਉਹਦਾ ਪੁਰਾਣਾ ਨਿਸ਼ਾਨ ਜੋੜੀਏ ਦੇ ਨਾਲ ਤਾਲਮੇਲ ਸੀਗਾ ਤਾਂ ਉਹਦਾ ਕ੍ਰਾਈਮਨਲ ਰਿਕਾਰਡ ਵੀ ਹੈ ਮੈਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰੂੰਗਾ ਫਰ ਆਬਵੀਅਸ ਰੀਜ਼ਨਸ ਤਾਂ ਫਿਰ ਆ ਜਿਹੜਾ ਬੰਦਾ ਸੀ ਫੜਿਆ ਹੈ ਰਵੀ ਇਹ ਉਹਦੇ ਟੱਚ ਆਇਆ ਇਹ ਉਹਦੇ ਰਾਹੀਂ ਨਿਸ਼ਾਨ ਜੋੜੀ ਦੇ ਨਾਲ ਗੱਲ ਕਰਦਾ ਸੀਗਾ ਬਟ ਆਫਲੈਟ ਇਹ ਆਪਣੇ ਪੱਧਰ ਤੇ ਵੀ ਨਿਸ਼ਾਨ ਜੋੜੀ ਦੇ ਨਾਲ ਗੱਲ ਕਰ ਰਹਾ ਸੀਗਾ ਤਾਂ ਉਹ ਫਿਰ ਇਹਨਾਂ ਨੂੰ ਫੋਨ ਰਾਹੀਂ ਉਹ ਇਨਸਟਰਕਸ਼ਨਸ ਉਹ ਡਾਇਰੈਕਸ਼ਨਸ ਇਸ਼ੂ ਕਰਦਾ ਸੀ ਆ ਜਿਹੜਾ ਬੇਸਿਕਲੀ ਜਿਹੜਾ ਪੁਰਾਣਾ ਬੰਦਾ ਹੈ ਜਿਹੜਾ ਹਜੇ ਫੜਨ ਵਾਲਾ ਹੈ ਉਹਦਾ ਕਾਫੀ ਪੁਰਾਣਾ ਉਹਦੇ ਨਾਲ ਤਾਲੁਕ ਸੀਗਾ ਕਿਉਂਕਿ ਉਹ ਵੀ ਲੋਕਲ ਬੰਦਾ ਹੈ ਡੇਰਾ ਬਾਬਾ ਨਾਨਕ ਦਾ ਤਾਂ A ਉਹਦੇ ਨਾਲ ਇਹਨੂੰ ਕਰੀਬਨ ਮਹੀਨਾ ਹੋ ਗਿਆ ਜਦੋਂ ਤੋਂ ਇਹ ਉਹਦੇ ਨਾਲ ਗੱਲ ਕਰ ਰਿਹਾ ਸੀ। ਮਤਲਬ ਸੀਜ਼ਨਡ ਕ੍ਰਿਮੀਨਲ ਹੈ, BKI 테러ਿਸਟ ਹੈ ਤਾਂ A ਕਾਫੀ ਕਨਸਾਈਨਮੈਂਟਸ ਇਹਨੇ ਮੰਗਵਾਇਆ ਸੀ ਕਿ ਇੱਥੇ ਵੀ ਕਤਲ ਦੇ ਐਕਸਟਰੈਕਸ਼ਨ ਦੇ ਪਰਚੇ ਦੇਤੇ ਦਰਜ ਆ।